ਸਰਕਾਰੇ ਨਹੀਂ ਭਾਵੇਂ ਜੇਲੀ ਡੱਕ, ਲੈ ਕੇ ਰਹਾਂਗੇ ਆਪਣੇ ਹੱਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੇਰਾ ਨਾਮ ਜਗਸੀਰ ਸਿੰਘ ਸਹੋਤਾ, ਸੂਬਾ ਕਨਵੀਨਰ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਪੰਜਾਬ। ਅੱਜ ਅਸੀਂ ਇੱਥੇ ਬਠਿੰਡਾ ਜ਼ਿਲ੍ਹੇ ਦਾ ਜਿਹੜਾ ਸਾਂਝਾ ਮੋਰਚਾ ਬਹਾਲੀ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਬਣਿਆ ਹੋਇਆ ਹੈ ਜ਼ਿਲ੍ਹਾ ਬਠਿੰਡੇ ਦੇ, ਉਹਨਾਂ ਦੇ ਆਗੂ ਸਾਹਿਬਾਨ ਸਾਰੇ ਇੱਥੇ ਖੜੇ ਨੇ। ਅਸੀਂ ਬਹਾਲੀ ਸਾਂਝੇ ਮੋਰਚੇ ਵੱਲੋਂ ਅੱਜ ਇੱਥੇ ਸੂਬੇ ਵੱਲੋਂ ਜੋ ਸਾਨੂੰ ਪ੍ਰੋਗਰਾਮ ਦਿੱਤਾ ਗਿਆ ਹੈ, ਸਾਂਝੇ ਰੂਪ ਦੇ ਵਿੱਚ ਅਸੀਂ ਅੱਜ ਇਹ ਇੱਥੇ ਕਾਲ ਕੀਤੀ ਹੈ। ਭਗਵੰਤ ਮਾਨ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਨੋਟੀਫਿਕੇਸ਼ਨ ਜਾਰੀ ਕਰਕੇ ਪੁਰਾਣੀ ਪੈਨਸ਼ਨ ਦਾ ਕੈਬਨਿਟ ਦੇ ਵਿੱਚ ਭਾਵੇਂ ਪਾਸ ਕੀਤਾ ਗਿਆ, ਪਰ ਲਗਾਤਾਰ ਸਵਾ ਸਾਲ ਡੇਢ ਸਾਲ ਤੋਂ ਉਹ ਚਿੱਟਾ ਹਾਥੀ ਦੇ ਦੰਦ ਬਣੇ ਹੋਏ ਆ, ਉਹਨਾਂ ਨੇ ਲਾਗੂ ਨਹੀਂ ਕੀਤਾ। ਮੁਲਾਜ਼ਮਾਂ ਦੇ ਨਾਲ ਠੱਗੀ ਮਾਰੀ ਹੈ। ਉਹ ਕਹਿੰਦੇ ਸੀ ਕਿ ਅਸੀਂ ਇਹਦੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪਰ ਉਹ ਆਪਣੇ ਉਸ ਮੁੱਦੇ ਤੋਂ ਭੱਜ ਗਏ ਆ। ਭਾਵੇਂ ਕਿ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਹੋਰਾਂ ਸਟੇਟਾਂ ਦੇ ਵਿੱਚ ਝੂਠ ਬੋਲਿਆ, ਝੂਠ ਬੋਲ ਕੇ ਉੱਥੇ ਵੋਟਾਂ ਮੁੱਛਣੀਆਂ ਚਾਹੀਆਂ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਇਸੇ ਤਰ੍ਹਾਂ ਹੀ ਜਿਹੜੀ ਮੋਦੀ ਸਰਕਾਰ ਹੈ, ਉਹ ਵੀ ਲਗਾਤਾਰ ਮੁਲਾਜ਼ਮਾਂ ਦੀ ਜਿਹੜੀ ਵੱਡੀ ਮੰਗ ਹੈ ਪੁਰਾਣੀ ਪੈਨਸ਼ਨ ਤੋਂ ਲਗਾਤਾਰ ਪਿੱਛੇ ਹਟਦੇ ਜਾ ਰਹੇ ਆ ਤੇ ਲਗਭਗ ਹੁਣ ਇਸ ਵਾਰ ਉਹ ਭੱਜ ਹੀ ਗਏ ਆ। ਸੋ ਅਸੀਂ ਭਾਜਪਾ ਸਰਕਾਰ ਦਾ ਇੱਥੇ ਪੁਤਲਾ ਫੂਕਿਆ ਤਾਂ ਜੋ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗੇ ਕਿ ਪੰਜਾਬ ਦੇ ਮੁਲਾਜ਼ਮ, ਹਿੰਦੁਸਤਾਨ ਦੇ ਮੁਲਾਜ਼ਮ ਪੁਰਾਣੀ ਪੈਨਸ਼ਨ ਦੀ ਮੰਗ ਕਰ ਰਹੇ ਆ ਤੇ ਉਹ ਮੁਲਾਜ਼ਮਾਂ ਦਾ ਬੁਢਾਪਾ ਰੋਲਣ ਤੇ ਲੱਗੇ ਹੋਏ ਆ। ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਜਿਨ੍ਹਾਂ ਨੇ ਮੁਲਾਜ਼ਮਾਂ ਦੇ ਨਾਲ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਵੀ ਲਗਭਗ ਭਾਜਪਾ ਦੀਆਂ ਨੀਤੀਆਂ ਦੇ, ਕੇਂਦਰ ਦੀਆਂ ਨੀਤੀਆਂ ਦੇ ਅਨੁਸਾਰ ਇਸ ਇਸ ਮੰਗ ਤੋਂ ਲਗਾਤਾਰ ਭੱਜ ਰਹੇ ਆ। ਤੇ ਇਕੱਲੀ ਉਹ ਪੁਰਾਣੀ ਪੈਨਸ਼ਨ ਤੋਂ ਨਹੀਂ ਭੱਜ ਰਹੇ, ਮੁਲਾਜ਼ਮਾਂ ਦੇ ਹੋਰ ਜਿਹੜੇ ਮੰਗਾਂ ਮਸਲੇ ਆ, ਜਿਵੇਂ ਆਪਣਾ ਪੇ ਕਮਿਸ਼ਨ ਦਾ ਬਕਾਇਆ ਹੈ, ਉਸ ਤੋਂ ਵੀ ਪਿੱਛੇ ਹਟ ਗਏ ਆ। ਕਈ ਤਰ੍ਹਾਂ ਦੇ ਤੀਹ ਬੱਤੀ ਤਰ੍ਹਾਂ ਦੇ ਜਿਹੜੇ ਸਾਡੇ ਬਕਾਏ ਆ, ਉਹ ਤੋਂ ਵੀ ਭੱਜ ਗਏ ਆ, ਜੋ ਬੰਦ ਕੀਤੇ ਜਾ ਰਹੇ ਆ। ਸਾਡੇ ਜਿਹੜੇ ਡੀਏ ਆ, ਲਗਭਗ ਇਹ ਸਰਕਾਰ ਨੇ, ਕੇਂਦਰ ਨੇ ਭਾਵੇਂ ਉਹ ਆਪਦੇ ਵੱਲੋਂ ਡੀਏ ਜਾਰੀ ਕਰ ਰਹੇ ਆ ਮੁਲਾਜ਼ਮਾਂ ਵਾਸਤੇ, ਪਰ ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੇ ਸੀ ਵੀ ਹਿੰਦੁਸਤਾਨ ਦੀ ਜਿਹੜੀ ਸੈਂਟਰ ਸਰਕਾਰ ਆ ਸਾਡੇ ਤੇ ਬੋਝ ਬਣੀ ਹੋਈ ਹੈ, ਉਹ ਇਹ ਉਹ ਤੋਂ ਵੀ ਪਿੱਛੇ ਜਾਂਦਾ ਹੋਇਆ, ਜਿਹੜੀ ਮੂਹਰੇ ਨਿਕਲਦਾ ਹੋਇਆ, ਜਾਣੀ ਇਹ ਲਗਾਤਾਰ ਮੁਲਾਜ਼ਮਾਂ ਦੇ ਜਿਹੜੇ ਡੀਏ ਆ ਉਹਨੂੰ ਰੋਕਿਆ ਹੋਇਆਗਾ। ਸੋ ਇਹਨਾਂ ਸਾਰੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਪੱਧਰਾਂ ਤੇ ਇਸ ਤਰ੍ਹਾਂ ਦੇ ਜਿਹੜੇ ਅਰਥੀ ਫੂਕਾ ਪੰਜਾਬ ਦੇ ਭਾਜਪਾ ਦੇ ਜਿਹੜੀ ਸੈਂਟਰ ਦੀ ਸਰਕਾਰ ਆ ਉਹਦਾ ਪੁਤਲਾ ਫੂਕ ਰਹੇ ਆ, ਤੇ ਨਾਲ ਦੀ ਨਾਲ ਜਿਹੜੀਆਂ ਹੋਰ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਜਿਵੇਂ ਰਵਾਇਤੀ ਪਾਰਟੀਆਂ ਅਕਾਲੀ ਦਲ ਹੈ, ਇੱਥੇ ਕਾਂਗਰਸ ਹੈ ਜਾਂ ਹੋਰ ਪਾਰਟੀਆਂ, ਅਸੀਂ ਉਹਨਾਂ ਨੂੰ ਵੀ ਸਵਾਲ ਜਵਾਬ ਕਰ ਰਹੇ ਹਾਂ। ਅੱਜ ਅਸੀਂ ਇੱਥੋਂ ਜਿਹੜੇ ਲੋਕ ਸਭਾ ਦੇ ਮੈਂਬਰ ਖੜੇ ਹੋਏ ਹੈਗੇ ਕਾਂਗਰਸ ਦੇ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਵੀ ਅਸੀਂ ਸਵਾਲ ਜਵਾਬ ਕੀਤੇ ਤਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤੁਸੀਂ ਇਸ ਪੁਰਾਣੀ ਪੈਨਸ਼ਨ ਬਾਰੇ ਕੀ ਸੋਚਦੇ ਹੋ। ਭਾਵੇਂ ਕਿ ਉਹਨਾਂ ਨੇ ਹੁਣ ਚੋਣਾਂ ਦਾ ਸਮਾਂ ਇਹ ਸਾਡੇ ਨਾਲ ਵਾਅਦਾ ਕੀਤਾ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਅਸੀਂ ਲੈ ਕੇ ਆਵਾਂਗੇ, ਪਰ ਜਦੋਂ ਸਾਡੇ ਆਗੂਆਂ ਵੱਲੋਂ, ਸਾਡੇ ਕਾਡਰ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਪਹਿਲਾਂ ਮਨਮੋਹਨ ਸਿੰਘ ਦੀ ਦਸ ਸਾਲ ਸਰਕਾਰ ਤੁਹਾਡੀ ਸੈਂਟਰ 'ਚ ਰਹੀ ਹੈ, ਚੰਨੀ ਸਾਹਿਬ ਦੀ ਰਹੀ ਹੈ, ਕੈਪਟਨ ਸਾਹਿਬ ਦੀ ਰਹੀ ਹੈ, ਉਦੋਂ ਤੁਸੀਂ ਕਿਉਂ ਨਹੀਂ ਲਾਗੂ ਕੀਤਾ? ਤਾਂ ਉਹ ਕਹਿ ਰਹੇ ਆ ਜੀ ਅਸੀਂ ਹੁਣ ਇਹ ਜਿਹੜੀ ਵੱਡੀ ਮੰਗ ਆ ਮੁਲਾਜ਼ਮਾਂ ਦੀ ਆ ਰਹੀ ਹੈ, ਸਾਨੂੰ ਮੌਕਾ ਦਿਓ, ਅਸੀਂ ਲਾਗੂ ਕਰਾਂਗੇ। ਪਰ ਇਹ ਤਾਂ ਭਵਿੱਖ ਦੇਖੋ ਦੱਸੂਗਾ ਕਿ ਲਾਗੂ ਕਰਦਾ ਕਿ ਨਹੀਂ ਲਾਗੂ।